ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਮਨਦੀਪ ਸਿੰਘ ਹੈ ਅ ਤੁਸੀਂ ਸਕੂਲ ਦੇ ਟੀਚਰ ਹੋ ਹਾਂ ਜੀ ਸਹੀ ਸੁਣਿਆ ਅੱਜ ਸਕੂਲ ਦੇ ਵਿੱਚ ਘਟਨਾ ਹੋਈ ਜਿਹੜੇ ਫਾਇਰ ਵੱਜੇ ਆ ਕੀ ਹੋਇਆ ਜੀ ਜੀ ਸਾਡਾ ਬਹੁਤ ਪੁਰਾਣਾ ਘਰ ਨੂੰ ਚੱਲਦਾ ਸੀਗਾ ਹਮ ਅ ਅੱਜ ਦੂਜੀ ਪਾਰਟੀ ਚਾਨਕ ਸਕੂਲ ਆ ਗਈ ਹਮ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਹਮ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ ਜਿੰਨਾ ਚ ਉਹਨਾਂ ਨੇ ਦੋ ਫਾਇਰ ਮਾਰੇ ਹਾਂ ਤੇ ਮੇਰੇ ਤੇ ਤਾਂ ਕੇ ਮਾਰੇ ਮੈਂ ਕਿਵੇਂ ਨਾ ਕਿਵੇਂ ਬਚ ਗਿਆ ਹਮ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੇ ਹਮ ਕੋਸ਼ਰ ਮੈ ਸਕੂਲ ਕਿ ਹੋਇਆ ਸੀ ਹਾਂਜੀ ਸਕੂਲ ਲੱਗਿਆ ਕਿੰਨੇ ਬੱਚੇ ਸੀ ਸਕੂਲ ਚ ਸਕੂਲ ਦੇ ਵਿੱਚ 27 ਬੱਚੇ 27 ਬੱਚੇ ਸੀਗੇ ਤੇ ਕਿੰਨੇ ਜਣੇ ਆਏ ਸੀਗੇ ਉਹ ਸਟਾਫ ਨਹੀਂ ਜਿਹੜੇ ਤੁਹਾਡੇ ਤੇ ਫੇਰ ਕਰਨਾ ਸੀ ਫੇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ ਨਾਲ ਉਹਦੀ ਵਾਈਫ ਸੀਗੀ ਤੇ ਬਿਆਨ ਤੁਸੀਂ ਸਥਾਨ ਖਾਣੇ ਦੇਦੇ ਆ ਹਾਂਜੀ ਸਥਾਨ ਖਾਣੇ ਮੈਂ ਬਿਆਨ ਦੇਤੀ ਤੁਹਾਡੇ ਵੀ ਇਹਨਾਂ ਦੇ ਮੁਕਤਮਤਾਂ ਦਰਜ ਹੋ ਗਏ ਠੀਕ ਹੈ ਜੀ ਹਾਂ ਜੇ ਜਿਹੜਾ ਜੰਡਲੇ ਸਕੂਲ ਦੇ ਵਿੱਚ ਗੋਲੀ ਚੱਲੀ ਕੀ ਮਸਲਾ ਕੀ ਹੈ ਜੀ ਇੱਕ ਟੀਚਰ ਜੀ ਅਬੰਦੀਪ ਸਿੰਘ ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਹਰਬੀਤ ਸਿੰਘ ਨਾਮ ਦੇ ਵਿਅਕਤੀ ਜਿਹਨਾਂ ਨਾਲ ਉਹਦਾ ਪੁਰਾਣਾ ਤਕਰਾਰ ਚੱਲ ਰਿਹਾ ਸੀ ਅੱਜ ਉਹਨਾਂ ਦੇ ਸਕੂਲ ਆਇਆ ਤੇ ਉਹਨਾਂ ਦੇ ਉੱਪਰ ਮਹਾਦੇਵ ਦੀ ਨਿਯਤ ਦਾ ਦੋ ਫਾਈਲ ਕੀਤੀ ਜਿਸ ਦੇ ਉੱਤੇ ਅਸੀਂ ਦਾ ਮਾਸਟਰ ਜੀ ਨੇ ਅਜਿਹੀ ਪਿਆਤਾ ਦੇ ਉੱਤੇ ਪਰਚਾ ਦਰਜ ਕਰ ਰਹੇ ਮਾਮਲਾ ਪਤਾ ਲੱਗੇ ਕੀ ਹੈ ਜੀ ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਕਈ ਹੋਦਾ ਜੀ ਮੈਂ ਮਕਦਮਾ ਦਰਜ ਕਰਨਾ ਹੈ ਕਿਹੜੀ ਕਿਹੜੀ ਤਰ੍ਹਾਂ ਦੀ ਕਰਦੇ ਹੈ ਕਰਦੇ ਇੱਕ ਤਾਂ ਤੁਹਾਡਾ ਬਰਦਰ ਤੇ ਪਾਪ ਜਿਵੇਂ ਕਰ ਰਹੇ। ਥੈਂਕ ਯੂ। ਥੈਂਕ ਯੂ। ਮਾਜੀ ਕੀ ਨਾਮ ਹੈ ਤੁਹਾਡਾ ਜੀ? ਮੇਰਾ ਨਾਮ ਮਨਦੀਪ ਸਿੰਘ ਹੈ। ਅ ਤੁਸੀਂ ਸਕੂਲ ਦੇ ਟੀਚਰ ਹੋ? ਹਾਂ ਜੀ ਸਹੀ ਸਮਝਿਆ। ਅੱਜ ਸਕੂਲ ਦੇ ਵਿੱਚ ਘਟਨਾ ਹੋਈ ਜਿਹੜੇ ਫਾਇਰ ਵੱਜਿਆ ਕੀ ਹੋਇਆ ਜੀ? ਜੀ ਸਾਡਾ ਬਹੁਤ ਪੁਰਾਣਾ ਘਰ ਨੂੰ ਚੱਲਦਾ ਸੀਗਾ ਹਮ ਅ ਅੱਜ ਦੂਜੀ ਪਾਰਟੀ ਚਾਨਕ ਸਕੂਲ ਆ ਗਈ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ ਜਿੰਨਾ ਚ ਉਹਨਾਂ ਨੇ ਦੋ ਫਾਇਰ ਮਾਰੇ ਤੇ ਮੇਰੇ ਤੇ ਤਾਨਕੇ ਮਾਰੇ ਮੈਂ ਕਿਵੇਂ ਨਾ ਕਿਵੇਂ ਬਚ ਗਿਆ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੇ ਉਸ ਸਮੇਂ ਸਕੂਲ ਲੱਗਿਆ ਹੋਇਆ ਸੀ ਹਾਂਜੀ ਸਕੂਲ ਲੱਗਿਆ ਕਿੰਨੇ ਬੱਚੇ ਸੀ ਸਕੂਲ ਚ ਸਕੂਲ ਦੇ ਵਿੱਚ 27 ਬੱਚੇ 27 ਬੱਚੇ ਸੀਗੇ ਤੇ ਕਿੰਨੇ ਜਣੇ ਆਏ ਸੀਗੇ ਉਹ ਸਟਾਫ ਨਹੀਂ ਜਿਹੜੇ ਤੁਹਾਡੇ ਤੇ ਫੇਰ ਕਰਨਾ ਸੀ ਫੇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ ਨਾਲ ਉਹਦੀ ਵਾਈਫ ਸੀਗੀ ਤੇ ਬਿਆਨ ਤੁਸੀਂ ਸਥਾਨ ਖਾਨੇ ਦੇਦੇ ਆ ਹਾਂਜੀ ਸਥਾਨ ਖਾਨੇ ਮੈਂ ਬਿਆਨ ਦੇ ਤਾ ਤੁਹਾਡੇ ਬਿਆਨਾਂ ਦਾ ਮੁਕਤਮਤਾ ਦਰਜ ਹੋ ਗਿਆ ਠੀਕ ਹੈ ਜੀ ਹਾਂ ਜਿਹੜਾ ਜੰਗਲ ਦੇ ਸਕੂਲ ਦੇ ਵਿੱਚ ਗੋਲੀ ਚੱਲੀ ਕੀ ਮਸਲਾ ਕੀ ਹੈ ਜੀ ਕਿ ਟੀਚਰ ਜੀ ਅਬੰਦੀਪ ਸਿੰਘ ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਹਰਬੀਤ ਸਿੰਘ ਨਾਮ ਦੇ ਵਿਅਕਤੀ ਜਿਹਨਾਂ ਨਾਲ ਉਹਦਾ ਪੁਰਾਣਾ ਤਕਰਾਰ ਚੱਲ ਰਿਹਾ ਸੀ ਅੱਜ ਉਹਨਾਂ ਦੇ ਸਕੂਲ ਆਏ ਅਤੇ ਉਹਨਾਂ ਦੇ ਉੱਪਰ ਮਾਹ ਦੇ ਦੀ ਨੀਅਤ ਦਾ ਦੋ ਫਾਇਲ ਕੀਤੀ ਜਿਸ ਦੇ ਉੱਤੇ ਅਸੀਂ ਦਾ ਮਾਸਟਰ ਜੀ ਨੇ ਅਜਿਹੀ ਪਿਆਟਾਂ ਦੇ ਉੱਤੇ ਪਰਚਾ ਦਰਜ ਕਰਾਇਆ ਮਾਮਲਾ ਪਤਾ ਲੱਗੇ ਕੀ ਹੈ ਜੀ ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਕਵੇ ਹੈ ਜੀ